ਅੱਜ ਸਾਡੇ ਘਰ ਬਣਨ ਲੱਗੇ ਬੈਂਗਣਾਂ ਦੇ ਪਕੌੜੇ, ਦੇਖਦੇ ਹਾਂ ਕਿੱਦਾਂ ਦੇ ਬਣਦੇ, ਘਰ ਦੇ ਬੈਂਗਣ ਹੈ। ਅੱਜ ਦਾ ਸਾਰਾ ਮਸਾਲਾ ਲਗਾ ਕੇ ਰੱਖ ਲਿਆ, ਨਮਕ, ਮਿਰਚ, ਹਲਦੀ। ਤੇ ਹੁਣ ਅਸੀਂ ਜਦ ਤੱਕ ਬੇਸਣ ਘੋਲ ਲਵਾਂਗੇ। ਤੁਸੀਂ ਚਾਹੇ ਗੋਲਾਈ 'ਚ ਕੱਟ ਲਓ, ਚਾਹੇ ਲੰਬੇ ਕੱਟ ਲਓ, ਜਿੱਦਾਂ ਦੀ ਸ਼ੇਪ ਤੁਹਾਨੂੰ ਪਸੰਦ ਹੋਵੇ। ਹੁਣ ਬੇਸਣ ਪਾ ਲਵਾਂਗੇ ਤੇ ਨਾਲ ਥੋੜਾ ਜਿਹਾ ਪਾਣਾ ਇਹਦੇ 'ਚ ਚੌਲਾਂ ਦਾ ਆਟਾ। ਤੇ ਚੌਲ ਮੈਂ ਲਿਆਂਦੇ, ਪੀਸ ਲੈਣੇ, ਤਿੰਨ ਚਾਰ ਚਮਚ ਜਿਹੜੇ ਪਾ ਦੇਣੇ ਚੌਲਾਂ ਦੇ ਆਟੇ ਦੇ। ਬਾਕੀ ਬੇਸਣ ਤੁਸੀਂ ਆਪਣੇ ਮਟੀਰੀਅਲ ਦੇ ਹਿਸਾਬ ਨਾਲ ਪਾ ਲਿਓ। ਤੇ ਇੱਧਰ ਆਪਣਾ ਘੋਲ ਤਿਆਰ ਹੋ ਗਿਆ ਤੇ ਹੁਣ ਪਾ ਦੇਵਾਂਗੇ ਮਸਾਲੇ।
ਅੰਨਾ ਪਾ ਦੇਵਾਂ?
ਕੋਈ ਜ਼ਿਆਦਾ ਮਸਾਲੇ ਨਹੀਂ ਪਾਣੇ, ਬੇਸਿਕ ਜਿਹੜੇ ਆਮ ਮਸਾਲੇ ਹੁੰਦੇ, ਨੂਣ, ਮਿਰਚ, ਹਲਦੀ, ਬਸ ਉਹੀ ਪਾਉਣਾ ਤੇ ਥੋੜਾ ਜਿਹਾ ਸੁੱਕਾ ਧਨੀਆ। ਤੇ ਇੱਧਰ ਕੜਾਹੀ ਰੱਖਤੀ ਗਰਮ ਹੋਣੀ ਤੇ ਹੁਣ ਇਹ 'ਚ ਪਾ ਦੇਵਾਂਗੇ ਤੇਲ। ਆਲੂ ਪਿਆਜ਼ ਵੀ ਕੱਟ ਲਏ, ਜਿਹਨੇ ਆਲੂ ਪਿਆਜ਼ ਵਾਲੇ ਖਾਣੇ ਉਹ ਆਲੂ ਪਿਆਜ਼ ਵਾਲੇ ਖਾ ਲੂੰਗਾ। ਘੋਲ ਆਪਣਾ ਹੋ ਗਿਆ ਰੈਡੀ। ਲਓ ਜੀ, ਬਣਨ ਲੱਗ ਗਏ ਆਪਣੇ ਪਕੌੜੇ। ਪਹਿਲਾਂ ਬੈਂਗਣਾਂ ਦੇ, ਫਿਰ ਆਲੂ ਪਿਆਜ਼ ਦੇ ਬਣਾ ਲਾਂਗੇ ਥੋੜੇ। pakode ਆਪਣੇ ਬਣ ਕੇ ਹੋ ਗਏ ਤਿਆਰ, ਅੱਧੇ ਮੈਂਬਰਾਂ ਨੇ ਖਾ ਵੀ ਲਏ। ਤੇ ਆਹ ਹੈਗੇ ਬੈਂਗਣ ਦੇ ਤੇ ਵਿੱਚ ਹੈਗੇ ਆਲੂ ਪਿਆਜ਼ ਦੇ। ਇੱਧਰ ਆਪਣੀ ਚਾਹ ਵੀ ਜਿਹੜੀ ਬਣ ਕੇ ਤਿਆਰ ਹੋ ਗਈ।
ਮਿੱਠਾ ਪਾ ਲਿਓ ਘੱਟ।
ਨਹੀਂ, ਮਿੱਠਾ ਪੂਰਾ ਹੀ ਹੈ। ਹੁਣ ਬਣਾਉਣ ਲੱਗੇ ਬੈਂਗਣ ਦੀ ਸਬਜ਼ੀ। ਅੱਜ ਨਾ ਮੈਂ ਬੈਂਗਣ ਛਿੱਲ ਕੇ ਬਣਾਉਣੇ ਤੇ ਭੜਥੇ ਵਾਂਗੂ ਬਣਾਵਾਂਗੇ। ਇੱਧਰ ਆਪਣੇ ਪਿਆਜ਼ ਤੇ ਟਮਾਟਰ ਇਹ ਕੱਟਣ ਲੱਗੀ। ਬੈਂਗਣ ਜਿਹੜੇ ਮੈਂ ਰੱਖ ਦਿੱਤੇ ਉਬਾਲਣੇ ਛਿੱਲ ਕੇ, ਤੇ ਫਿਰ ਸਬਜ਼ੀ ਵੀ ਛੇਤੀ ਬਣ ਜਾਣੀ ਤੇ ਐਨ ਬਿਲਕੁਲ ਭੜਥੇ ਵਾਂਗੂ ਬਣ ਜਾਣੇ। ਘਰ ਦੇ ਬੈਂਗਣ ਹੈ ਸਾਡੇ, ਬੈਂਗਣੀਆਂ ਸੀਗੀਆਂ ਤੇ ਜਿਹੜੇ ਬੈਂਗਣੀਆਂ ਰੋਜ਼ ਰੋਜ਼ ਖਾਣੇ ਬੱਚੇ ਪਸੰਦ ਨਹੀਂ ਕਰਦੇ। ਤੁਸੀਂ ਦੇਖਿਆ ਹੋਣਾ ਮੈਂ ਲੈ ਕੇ ਆਈ ਸੀਗੀ। ਤੇ ਹੁਣ ਮੈਂ ਇਸ ਤਰੀਕੇ ਨਾਲ ਬਣਾਉਂਗੀ। ਆਹ ਵਿੱਚ ਰਹਿ ਗਿਆ ਇੱਕ। ਚਲੋ ਜੀ, ਮੈਂ ਸਬਜ਼ੀ ਕੱਟ ਲਵਾਂ, ਫਿਰ ਮਿਲਦੇ ਹਾਂ। ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ, ਬਸ ਤਿੰਨ ਚਾਰ ਮਿੰਟ ਹੋਰ ਲੱਗਣੇ।
ਬਿਲਕੁਲ ਭੜਥੇ ਵਾਂਗੂ ਬਣ ਗਈ। ਧਨੀਆ ਪਾਤਾ ਮੈਂ ਵਿੱਚ, ਥੋੜ੍ਹੇ ਜਿਹੇ ਪਾਤੇ ਸੀ ਮਟਰਾਂ ਦੇ ਦਾਣੇ। ਤੇ ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ ਜੇਕਰ ਤੁਹਾਡੇ ਬੱਚੇ ਬੈਂਗਣ ਨਹੀਂ ਖਾਂਦੇ।
ਆ ਲੈ ਜੀ ਭਾਈ, ਆ ਏਦਾਂ ਕਰਕੇ ਇਹ ਆ ਪੰਜ ਪੰਜ ਵੀ ਆਣੇ ਚਾਹੀਦੇ।
ਭਰਜਾਈਆਂ ਨੇ ਮੂੰਹ ਦੇਖ ਲਓ, ਖੁਸ਼ ਹੈਗੇ।
ਨਹੀਂ ਭੈਣ ਜੀ, ਨਾ ਇਹ ਤੋਂ ਪਰੇ ਹੋਰ ਖੁਸ਼ੀ ਕਿਹੜੀ ਹੋਣੀ ਆ?
ਭਰਜਾਈਆਂ ਨੂੰ ਸੰਦੇ ਪਤਾ ਨਹੀਂ ਹੁਣ ਭਰਜਾਈਆਂ ਨੂੰ ਬਾਅਦ ਚੋਂ ਕੱਢੂੰਗੀ ਆ ਕੇ। ਉਹ ਕਹਿੰਦੇ ਸਾਹਮਣੇ ਥੋੜਾ ਦੱਸਣ ਲੱਗੀ ਆ, ਕਹਿੰਦੇ ਵਧੀਆ ਨਹੀਂ ਹੈਗੇ ਇੱਧਰ
ਜ਼ਿਆਦਾ ਨੇੜੇ ਖਿੱਚ ਲਿਆ, ਦੂਰੋਂ ਲਈਦੀ ਹੈ।
ਇਹ ਆਈ ਨੱਟ ਨੱਟ ਕਹਿੰਦੀ ਬਲੌਗ ਤਾਂ ਬਣਾ ਲਓ।
ਨੂੰ। ਕਹਿੰਦੇ ਸਮੁੰਦਰ ਰੱਖ ਲਈ।
ਨਹੀਂ, ਅਸੀਂ ਨਾ ਅੱਜ ਦੇਖਦੇ ਤੇ।
vlog ਬਣਾਏ, vlog ਬਣਾਏ।
ਉਹ ਨਹੀਂ।